ਇਹ ਹੈ ਜਲੰਧਰ ਦਾ ਹੋਟਲ RAMADA. ਇਸ ਲਗਜ਼ਰੀ ਹੋਟਲ ਨੂੰ ਅਫੋਰਡ ਕਰਨਾ ਕਿਸੇ ਆਮ ਬੰਦੇ ਦੀ ਬੱਸ ਦੀ ਗੱਲ ਨਹੀਂ ਹੈ। ਇਸੇ ਤਰ੍ਹਾਂ ਇਹ ਹੈ ਜਲੰਧਰ ਦਾ RADDISON ਹੋਟਲ। ਇੱਥੇ ਰਾਤ ਗੁਜ਼ਾਰਨੀ ਹੋਵੇ ਤਾਂ ਬਹੁਤ ਮੋਟੀ ਰਕਮ ਚਾਹੀਦੀ ਹੈ। ਪਰ ਹੁਣ ਜਿਸ ਸ਼ਖਸ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ, ਉਹ ਇਹਨਾਂ ਹੋਟਲਾਂ 'ਚ ਕਈ ਕਈ ਰਾਤਾਂ ਬਿਤਾ ਗਿਆ, ਉਹ ਵੀ ਬਿਨਾਂ ਕੋਈ ਪੈਸਾ ਖਰਚ ਕੀਤੇ। ਆਓ ਮਿਲਾਨੇ ਹਾਂ ਤੁਹਾਨੂੰ ਦੇਹਰਾਦੂਨ ਦੇ ਰਹਿਣ ਵਾਲੇ ਭਲਿੰਦਰਪਾਲ ਸਿੰਘ ਦੇ ਨਾਲ। ਇਸ ਸ਼ਖਸ ਨੂੰ ਸ਼ੌਂਕ ਹੈ ਹਾਈ ਪ੍ਰੋਫਾਈਲ ਹੋਟਲਾਂ 'ਚ ਰਹਿਣ ਦਾ, ਚੰਗਾ ਖਾਣ ਪੀਣ ਦਾ ਤੇ ਉੱਚਾ ਰੁਤਬਾ ਵਿਖਾਉਣ ਦਾ। ਇਸ ਸ਼ਖਸ ਨੇ ਜਲੰਧਰ ਸਮੇਤ ਨਾਰਥ ਇੰਡੀਆ ਦੇ ਕਈ ਹੋਟਲਾਂ ਨੂੰ ਚੂਨਾ ਲਾਇਆ ਹੈ। ਪੜ੍ਹੇ ਲਿਖੇ ਇਸ ਸ਼ਖਸ ਨੇ ਆਨਲਾਈਨ ਹੋਟਲਾਂ ਦੀ ਬੁਕਿੰਗ ਕਰਾ ਕੇ ਕਈ ਹੋਟਲਾਂ ਦੇ ਵਿੱਚ ਕਈ ਕਈ ਰਾਤਾਂ ਗੁਜ਼ਾਰ ਲਈਆਂ। ਜਦੋਂ ਬਿੱਲ ਜਮ੍ਹਾਂ ਕਰਵਾਉਣ ਦਾ ਟਾਈਮ ਆਇਆ ਤੇ ਜਨਾਬ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੋਟਲਾਂ ਚੋਂ 9 2 11 ਹੋ ਗਏ। ਪਰ ਕਹਿੰਦੇ ਨੇ ਅਪਰਾਧੀ ਜਿੰਨਾ ਵੀ ਚਲਾਕ ਹੋਵੇ, ਕੋਈ ਨਾ ਕੋਈ ਸਬੂਤ ਜ਼ਰੂਰ ਛੱਡ ਜਾਂਦਾ ਹੈ। ਕੁਝ ਸਮੇਂ ਪਹਿਲਾਂ ਇਹ ਜਲੰਧਰ ਦੇ RADDISON ਹੋਟਲ 'ਚ ਕਈ ਰਾਤਾਂ ਗੁਜ਼ਾਰ ਗਿਆ ਤੇ ਜਦੋਂ ਬਿੱਲ ਦੇਣ ਦਾ ਟਾਈਮ ਆਇਆ ਤਾਂ ਇੱਕ ਬੋਗਸ ਚੈੱਕ ਦੇ ਕੇ ਉੱਥੋਂ ਖਿਸਕ ਗਿਆ। ਕਈ ਮਹੀਨੇ ਗੁਜ਼ਰਨ ਤੋਂ ਬਾਅਦ ਇਸਨੇ ਫਿਰ ਇਸੇ ਹੋਟਲ ਦੇ ਵਿੱਚ ਬੁਕਿੰਗ ਕਰਵਾ ਲਈ, ਪਰ ਇਸ ਦੇ ਸਰਨੇਮ ਸਹਿਗਲ ਨੇ ਇਸ ਨੂੰ ਫਸਾ ਦਿੱਤਾ। ਮੈਨੇਜਰ ਨੂੰ ਯਾਦ ਆ ਗਿਆ ਕਿ ਸਹਿਗਲ ਨਾਮ ਦੱਸਣ ਵਾਲੇ ਇੱਕ ਸ਼ਖਸ ਨੇ ਹੋਟਲ ਨੂੰ ਪਹਿਲਾਂ ਵੀ ਚੂਨਾ ਲਾਇਆ ਹੈ। ਉਸਨੇ ਪੁਰਾਣਾ ਰਿਕਾਰਡ ਫਰੋਲਿਆ ਤਾਂ ਪਤਾ ਲੱਗਿਆ ਇਹ ਉਹੀ ਸ਼ਖਸ ਹੈ ਜੋ ਹੋਟਲ ਦੇ ਵਿੱਚ ਮੁਫਤ ਰਹਿ ਕੇ 9 2 11 ਹੋ ਗਿਆ ਸੀ। RADDISON ਹੋਟਲ ਦੇ ਮੈਨੇਜਰ ਨੇ ਪੁਲਿਸ ਨੂੰ ਸੂਚਨਾ ਦੇ ਦਿੱਤੀ। ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਤਾਂ ਪਤਾ ਲੱਗਿਆ ਇਸਨੇ ਕਈ ਹੋਟਲਾਂ ਨੂੰ ਚੂਨਾ ਲਾਇਆ ਹੈ। ਜਲੰਧਰ ਦੇ ACP Satinder Chadha ਕੋਲੋਂ ਸੁਣੋ ਇਸ ਦੀ ਠੱਗੀ ਦੇ ਕਾਰਨਾਮੇ।
ਮੈਂ ਤੁਹਾਨੂੰ ਦੱਸਿਆ ਹੈ ਕਿ ਇਹ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਮਤਲਬ ਸੀਨੀਅਰ ਲੀਡਰਸ ਦਾ ਨਾਮ ਲੈ ਕੇ ਜਾਂ ਬਣ ਕੇ, ਆਪ ਬਣ ਕੇ ਇਹ ਕਮਰਾ ਬੁੱਕ ਕਰਾਉਂਦਾ ਫੋਨ ਦੇ ਉੱਤੇ ਆਨਲਾਈਨ। ਥੋੜੇ ਪੈਸੇ ਕਈ ਵਾਰੀ ਐਡਵਾਂਸ ਦੇ ਵੀ ਦਿੰਦਾ ਹੈ, ਜਿੱਦਾਂ 5000 ਭੇਜ ਦਿੱਤਾ ਤੇ ਮੁੜ ਕੇ 15 ਦਿਨ ਰੁਕ ਗਿਆ, ਜਦੋਂ ਲੱਖ ਲੋ 2 ਲੱਖ ਬਣ ਗਿਆ ਤਾਂ ਉਦੋਂ ਸਲਿੱਪ ਹੋ ਜਾਂਦਾ ਹੈ।
ਸਰ, ਜਾਂਚ 'ਚ ਇਹ ਵੀ ਗੱਲ ਸਾਹਮਣੇ ਆਈ ਕਿ ਕਿਸੇ ਮੁੱਖ ਮੰਤਰੀ ਦਾ ਪੀਏ, ਉਹ ਕਿਸ ਕਿਸ ਸਟੇਟ ਦੇ ਮੁੱਖ ਮੰਤਰੀ ਦਾ ਨਾਮ ਆ ਰਿਹਾ?
ਨਹੀਂ, ਮੈਂ ਤੁਹਾਨੂੰ ਇਹ ਦੱਸ ਰਿਹਾ ਯਾਰ ਵੀ ਇਹਦੇ ਵਿੱਚ ਜਿੱਦਾਂ ਉੱਤਰਾਖੰਡ ਦਾ ਨਾਮ ਆ ਰਿਹਾ ਕਿ ਉੱਥੇ ਦੀ ਪੋਲੀਟੀਕਲ ਪਾਰਟੀ ਦਾ ਇਹ ਇੱਕ ਸੀਨੀਅਰ ਮਤਲਬ ਲੀਡਰ ਬਣ ਕੇ ਬੁਕਿੰਗ ਕਰਵਾਉਂਦਾ ਰਿਹਾ ਹੈਗਾ ਆ, ਠੀਕ ਹੈ।
ਸਰ, ਇਹਦੇ ਠੱਗੀ ਕਰਨ ਦਾ ਮੇਨ ਕੀ ਸੀ? ਠੱਗੀ ਸਿਰਫ ਇਹ ਹੋਟਲ ਦੇ ਬਿੱਲ?
ਇਹ ਚੰਦ ਲੋਕਾਂ ਨੂੰ ਐਸ਼ੋ।